ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਉੱਥੇ ਹੀ ਕੋਈ ਕਿਸਾਨ ਭੁੱਖਾ ਨਾ ਵਰਤੇ, ਮੁੜ ਕੇ ਨਾ ਜਾਵੇ, ਜਿਸ ਨੂੰ ਲੈ ਕੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਜੀ ਹਾਂ, ਅੱਜ ਦੱਸ ਦਈਏ ਕਿ ਮਹਾਪੰਚਾਇਤ ਹੈ, ਜਿਸ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣੀ ਜਿਹੜੇ ਨੇ ਸੰਬੋਧਨ ਕਰਨ ਜਾ ਰਹੇ ਨੇ। ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚਣਗੇ, ਜਿਸ ਨੂੰ ਲੈ ਕੇ ਦੱਸਿਆ ਜਾ ਰਿਹਾ। ਤਾਂ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਬਾਬੇ ਨਾਨਕ ਦੇ ਜਿਹੜਾ ਲੰਗਰ ਹੈ ਉਹ ਬਣਨਾ ਸ਼ੁਰੂ ਹੋ ਚੁੱਕਿਆ ਹੈ, ਤਾਂ ਜੋ ਕੋਈ ਵੀ ਕਿਸਾਨ ਭੁੱਖਾ ਵਾਪਸ ਨਾ ਜਾਏ। ਤਾਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਅੱਜ ਮਹਾਪੰਚਾਇਤ ਹੋਣ ਜਾ ਰਹੀ ਹੈ, ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜ਼ੋਨ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦੇ ਅਸੀਂ ਸੇਵਾਦਾਰ ਹਾਂ ਔਰ ਅਸੀਂ ਇੱਕ ਤਰੀਕ ਤੋਂ ਇੱਥੇ ਆ ਕੇ ਲੰਗਰ ਦੀ ਸੇਵਾ ਕਰ ਰਹੇ ਹਾਂ।
ਹਾਂਜੀ। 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 ਹਾਂਜੀ।
ਔਰ ਬਹੁਤ ਹੀ ਵੱਡਾ ਅੱਜ ਇਕੱਠ ਜੋ ਸਾਡੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਜੋ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਸਬੰਧ ਵਿੱਚ ਕੀਤਾ ਜਾ ਰਿਹਾ ਹੈ ਤੇ ਬਹੁਤ ਵੱਡਾ ਇਕੱਠ ਅੱਜ ਇੱਥੇ ਹੋ ਰਿਹਾ ਹੈ। ਇਸ ਸਬੰਧ ਵਿੱਚ ਅਸੀਂ ਲੰਗਰ ਤਿਆਰ ਕਰ ਰਹੇ ਹਾਂ।
ਕਿੰਨਾ ਕੁ ਲੰਗਰ ਕਿੰਨੀ ਸੰਗਤ ਲਈ ਤਿਆਰ ਹੋਊਗਾ ਇੱਥੇ?
ਤਾਂ ਕੋਈ ਇਹਦੀ ਲਿਮਟ ਕੋਈ ਨਹੀਂ ਜੀ, ਸੰਗਤ ਦੀ ਕੋਈ ਲਿਮਟ ਨਹੀਂ ਹੁੰਦੀ ਗੁਰੂ ਕੇ ਲੰਗਰਾਂ ਦੀ।
ਹਾਂਜੀ। ਠੀਕ ਹੈ।
ਟਾਰਗੇਟ ਸਾਡਾ ਵੀਹ ਹਜ਼ਾਰ ਦਾ ਵਾ ਜੀ, ਵੀ ਵੀਹ ਹਜ਼ਾਰ ਦਾ ਲੰਗਰ ਤਿਆਰ ਕਰ, ਦਸ ਹਜ਼ਾਰ ਦਾ ਹੀ ਤਿਆਰ ਕਰ ਲਿਆ ਜੀ।
ਹਾਂਜੀ। ਅੱਛਾ।
ਹਾਂ, ਲਗਭਗ ਦਸ ਹਜ਼ਾਰ ਦਾ ਜਿਹੜਾ ਸੰਗਤ ਲੰਗਰ ਛਕੇਗੀ ਉਹ ਤਿਆਰ ਕੀਤਾ ਜੀ।
ਹੂੰ।
ਤੇ ਜੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਸੰਗਤ ਹੋਈ ਤਾਂ ਵੀ ਲੰਗਰ ਮੁੱਕੂਗਾ। ਲੰਗਰ ਬਹੁਤ ਹੈ ਜੀ।
ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਹੋਰ ਵੀ, ਜਿਵੇਂ ਸ਼੍ਰੋਮਣੀ ਕਮੇਟੀ ਵੀ ਲੰਗਰ ਲਗਾ ਰਹੀ ਹੈ, ਵੱਖ-ਵੱਖ ਸੰਸਥਾਵਾਂ ਨੇੜੇ ਪਿੰਡਾਂ ਦੇ ਵਿੱਚੋਂ ਵੀ ਹੋਣਾ ਹੈ ਤੇ ਉੱਥੇ।
ਹਾਂ ਹਾਂਜੀ, ਬਿਲਕੁਲ ਜੀ। ਇੱਥੇ ਸਿਰਫ ਇੱਕ ਲੰਗਰ ਨਹੀਂ, ਇੱਥੇ ਘੱਟੋ ਘੱਟ ਪੱਚੀ ਤੀਹ ਲੰਗਰ ਹੈ ਜੀ।
ਹੂੰ ਹੂੰ
ਤੇ ਲਾਗੇ ਲਾਗੇ ਪਿੰਡ ਪੈਂਦਾ, ਸ਼ੇਰਗੜ੍ਹ ਆ, ਤੇਈਪੁਰ, ਹੋਰ ਲਾਗੇ ਲਾਗੇ ਜਿੰਨੇ ਵੀ ਪਿੰਡ ਆ, ਖਨੌਰੀ ਆ, ਉੱਥੋਂ ਬਹੁਤ ਵੱਡੀ ਮਾਤਰਾ ਲੰਗਰ ਪੱਕ ਕੇ ਆ ਰਿਹਾ।
ਹੂੰ
ਕੱਲ੍ਹ ਦੀਆਂ ਤਿਆਰੀਆਂ ਕਰਦੇ ਆ ਜੀ, ਕੱਲ੍ਹ ਦੀਆਂ ਹੀ ਲੰਗਰ ਪਾਇਆ ਤਿਆਰ।
ਕਿੰਨੇ ਸਮੇਂ ਤੋਂ ਚੱਲ ਰਿਹਾ ਆਪਣਾ ਲੰਗਰ ਹੈ ਜਿਹੜਾ ਇੱਥੇ?
ਇਹ ਸਾਡਾ ਜ਼ੋਨ ਜਥੇਬੰਦੀ ਮੋਰਚਾ ਸ਼ੁਰੂ ਹੋਣ ਦਾ ਚੱਲਦਾ ਜੀ ਇਹ।
ਸੋ ਇਹ ਤਸਵੀਰਾਂ ਮੋਰਚੇ ਦੀਆਂ ਨੇ, ਸਾਡੀਆਂ ਮਾਤਾਵਾਂ ਨੇ, ਦੇਖੋ ਤਵੀ ਹੈ ਜਿਹੜੀ ਭਖ ਚੁੱਕੀ ਹੈ। ਮਾਤਾ ਜੀ, ਤਿਆਰੀਆਂ ਨੇ ਫਿਰ ਲੰਗਰ ਬਣਾਉਣ ਦੀਆਂ? ਹੈ ਜੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਉੱਥੇ ਹੀ ਕੋਈ ਕਿਸਾਨ ਭੁੱਖਾ ਨਾ ਵਰਤੇ, ਮੁੜ ਕੇ ਨਾ ਜਾਵੇ, ਜਿਸ ਨੂੰ ਲੈ ਕੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਜੀ ਹਾਂ, ਅੱਜ ਦੱਸ ਦਈਏ ਕਿ ਮਹਾਪੰਚਾਇਤ ਹੈ, ਜਿਸ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣੀ ਜਿਹੜੇ ਨੇ ਸੰਬੋਧਨ ਕਰਨ ਜਾ ਰਹੇ ਨੇ। ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚਣਗੇ, ਜਿਸ ਨੂੰ ਲੈ ਕੇ ਦੱਸਿਆ ਜਾ ਰਿਹਾ। ਤਾਂ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਬਾਬੇ ਨਾਨਕ ਦੇ ਜਿਹੜਾ ਲੰਗਰ ਹੈ ਉਹ ਬਣਨਾ ਸ਼ੁਰੂ ਹੋ ਚੁੱਕਿਆ ਹੈ, ਤਾਂ ਜੋ ਕੋਈ ਵੀ ਕਿਸਾਨ ਭੁੱਖਾ ਵਾਪਸ ਨਾ ਜਾਏ। ਤਾਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਅੱਜ ਮਹਾਪੰਚਾਇਤ ਹੋਣ ਜਾ ਰਹੀ ਹੈ, ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜ਼ੋਨ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦੇ ਅਸੀਂ ਸੇਵਾਦਾਰ ਹਾਂ ਔਰ ਅਸੀਂ ਇੱਕ ਤਰੀਕ ਤੋਂ ਇੱਥੇ ਆ ਕੇ ਲੰਗਰ ਦੀ ਸੇਵਾ ਕਰ ਰਹੇ ਹਾਂ।
ਹਾਂਜੀ। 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 ਹਾਂਜੀ।
ਔਰ ਬਹੁਤ ਹੀ ਵੱਡਾ ਅੱਜ ਇਕੱਠ ਜੋ ਸਾਡੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਜੋ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਸਬੰਧ ਵਿੱਚ ਕੀਤਾ ਜਾ ਰਿਹਾ ਹੈ ਤੇ ਬਹੁਤ ਵੱਡਾ ਇਕੱਠ ਅੱਜ ਇੱਥੇ ਹੋ ਰਿਹਾ ਹੈ। ਇਸ ਸਬੰਧ ਵਿੱਚ ਅਸੀਂ ਲੰਗਰ ਤਿਆਰ ਕਰ ਰਹੇ ਹਾਂ।
ਕਿੰਨਾ ਕੁ ਲੰਗਰ ਕਿੰਨੀ ਸੰਗਤ ਲਈ ਤਿਆਰ ਹੋਊਗਾ ਇੱਥੇ?
ਤਾਂ ਕੋਈ ਇਹਦੀ ਲਿਮਟ ਕੋਈ ਨਹੀਂ ਜੀ, ਸੰਗਤ ਦੀ ਕੋਈ ਲਿਮਟ ਨਹੀਂ ਹੁੰਦੀ ਗੁਰੂ ਕੇ ਲੰਗਰਾਂ ਦੀ।
ਹਾਂਜੀ, ਠੀਕ ਹੈ,
ਟਾਰਗੇਟ ਸਾਡਾ ਵੀਹ ਹਜ਼ਾਰ ਦਾ ਵਾ ਜੀ, ਵੀ ਵੀਹ ਹਜ਼ਾਰ ਦਾ ਲੰਗਰ ਤਿਆਰ ਕਰ, ਦਸ ਹਜ਼ਾਰ ਦਾ ਹੀ ਤਿਆਰ ਕਰ ਲਿਆ ਜੀ।
ਹਾਂਜੀ, ਅੱਛਾ,
ਹਾਂ, ਲਗਭਗ ਦਸ ਹਜ਼ਾਰ ਦਾ ਜਿਹੜਾ ਸੰਗਤ ਲੰਗਰ ਛਕੇਗੀ ਉਹ ਤਿਆਰ ਕੀਤਾ ਜੀ।
ਹੂੰ
ਤੇ ਜੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਸੰਗਤ ਹੋਈ ਤਾਂ ਵੀ ਲੰਗਰ ਮੁੱਕੂਗਾ, ਲੰਗਰ ਬਹੁਤ ਹੈ ਜੀ।
ਹੂੰ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਹੋਰ ਵੀ, ਜਿਵੇਂ ਸ਼੍ਰੋਮਣੀ ਕਮੇਟੀ ਵੀ ਲੰਗਰ ਲਗਾ ਰਹੀ ਹੈ, ਵੱਖ-ਵੱਖ ਸੰਸਥਾਵਾਂ ਨੇੜੇ ਪਿੰਡਾਂ ਦੇ ਵਿੱਚੋਂ ਵੀ ਹੋਣਾ ਹੈ ਤੇ ਉੱਤੇ।
ਹਾਂ ਹਾਂਜੀ ਬਿਲਕੁਲ ਜੀ, ਇੱਥੇ ਸਿਰਫ ਇੱਕ ਲੰਗਰ ਨਹੀਂ, ਇੱਥੇ ਘੱਟੋ ਘੱਟ ਪੱਚੀ ਤੀਹ ਲੰਗਰ ਹੈ ਜੀ।
ਹੂੰ ਹੂੰ
ਤੇ ਲਾਗੇ ਲਾਗੇ ਪਿੰਡ ਪੈਂਦਾ, ਸ਼ੇਰਗੜ੍ਹ ਆ, ਤੇਈਪੁਰ, ਹੋਰ ਲਾਗੇ ਲਾਗੇ ਜਿੰਨੇ ਵੀ ਪਿੰਡ ਆ, ਖਨੌਰੀ ਆ, ਉੱਥੋਂ ਬਹੁਤ ਵੱਡੀ ਮਾਤਰਾ ਲੰਗਰ ਪੱਕ ਕੇ ਆ ਰਿਹਾ।
ਹੂੰ
ਕੱਲ੍ਹ ਦੀਆਂ ਤਿਆਰੀਆਂ ਕਰਦੇ ਆ ਜੀ, ਕੱਲ੍ਹ ਦੀਆਂ ਹੀ ਲੰਗਰ ਪਾਇਆ ਤਿਆਰ।
ਕਿੰਨੇ ਸਮੇਂ ਤੋਂ ਚੱਲ ਰਿਹਾ ਆਪਣਾ ਲੰਗਰ ਹੈ ਜਿਹੜਾ ਇੱਥੇ?
ਇਹ ਸਾਡਾ ਜੋਨ ਜਥੇਬੰਦੀ ਮੋਰਚਾ ਸ਼ੁਰੂ ਹੋਣ ਦਾ ਚੱਲਦਾ ਜੀ ਇਹ।
ਸੋ ਇਹ ਤਸਵੀਰਾਂ ਮੋਰਚੇ ਦੀਆਂ ਨੇ, ਸਾਡੀਆਂ ਮਾਤਾਵਾਂ ਨੇ, ਦੇਖੋ ਤਵੀ ਹੈ ਜਿਹੜੀ ਭਖ ਚੁੱਕੀ ਹੈ। ਮਾਤਾ ਜੀ, ਤਿਆਰੀਆਂ ਨੇ ਫਿਰ ਲੰਗਰ ਬਣਾਉਣ ਦੀਆਂ? ਹੈ ਜੀ।